ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਸਾਡੇ ਆਲੇ ਦੁਆਲੇ ਦੇ ਪਦਾਰਥ। ਤੇ ਬੱਚਿਓ, ਇਸ ਅਭਿਆਸ, ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਅਗਲੇ ਦਸ ਸਵਾਲ ਇਕੱਤੀ ਤੋਂ ਲੈ ਕੇ ਚਾਲੀ ਤੱਕ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਪ੍ਰਸ਼ਨ ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਸਮਝ ਕੇ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science English medium ਵਿੱਚ, ਨੌਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਨਾਈਨਥ ਮੈਥ ਨੋਟਸ ਜਿਹਦੇ ਵਿੱਚ ਗਣਿਤ ਦੇ ਸਾਰੇ ਸਿਧਾਂਤ ਤੇ ਪਰਿਭਾਸ਼ਾਵਾਂ ਸਮਝਾਈਆਂ ਗਈਆਂ ਨੇ, ਤੇ ਫਿਰ ਉਸ ਤੋਂ ਬਾਅਦ ਨੌਵੀਂ ਗਣਿਤ Punjabi Medium ਵਿੱਚ, ninth math P S E B N C R T ਦੀ ਜਿਹੜੀ ਕਿਤਾਬ ਹੈ ਉਹ ਇੰਗਲਿਸ਼ ਮੀਡੀਅਮ ਵਿੱਚ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਇਕੱਤੀਵਾਂ ਸਵਾਲ ਹੈ, ਅਸੀਂ ਪਦਾਰਥ ਨੂੰ ਇੱਕ ਅਵਸਥਾ ਤੋਂ ਦੂਜੀ ਅਵਸਥਾ ਵਿੱਚ ਕਿਵੇਂ ਬਦਲ ਸਕਦੇ ਹਾਂ? ਇਹ ਬੱਚਿਓ ਛੋਟੇ ਛੋਟੇ ਅੱਧੇ ਅੱਧੇ ਨੰਬਰ ਦੇ, ਇੱਕ ਇੱਕ ਨੰਬਰ ਦੇ ਇੱਦਾਂ ਦੇ ਸਵਾਲ ਬਣ ਸਕਦੇ ਨੇ। ਸੋ ਅਸੀਂ ਤਾਪਮਾਨ ਬਦਲ ਕੇ ਪਦਾਰਥ ਨੂੰ ਇੱਕ ਅਵਸਥਾ ਤੋਂ ਦੂਜੀ ਅਵਸਥਾ ਵਿੱਚ ਬਦਲ ਸਕਦੇ ਹਾਂ। ਜੇ ਅੱਧੇ ਨੰਬਰ ਦਾ ਸਵਾਲ ਇੱਕ ਨੰਬਰ ਦਾ, ਤੇ ਬਸ ਇੱਕ ਵਾਕ ਵਿੱਚ ਹੀ ਇਹ ਜਵਾਬ ਲਿਖਿਆ ਜਾ ਸਕਦਾ ਹੈ। ਤਾਪਮਾਨ ਬਦਲ ਕੇ ਅਸੀਂ ਪਦਾਰਥ ਦੀ ਅਵਸਥਾ ਬਦਲ ਸਕਦੇ ਹਾਂ। ਸੋ ਤਾਪਮਾਨ ਵਧਾਉਣ ਦੇ ਨਾਲ ਹੁਣ ਬਦਲ ਜਿਹੜਾ ਬਦਲ ਹੈਗਾ ਬੱਚਿਓ, ਉਹ ਵਾਧਾ ਵੀ ਹੋ ਸਕਦਾ, ਘਾਟਾ ਵੀ ਹੋ ਸਕਦਾ। ਸੋ ਤਾਪਮਾਨ ਵਧਾਉਣ ਤੇ ਪਦਾਰਥ ਠੋਸ ਤੋਂ ਦਰਵ, ਫਿਰ ਹੋਰ ਗਰਮ ਕਰੋ ਤੇ ਅਤੇ ਦਰਵ ਤੋਂ ਗੈਸ ਬਣ ਜਾਂਦਾ ਹੈ। ਇਸੇ ਤਰ੍ਹਾਂ ਠੰਡਾ ਕਰਨ ਤੇ ਪਦਾਰਥ ਗੈਸ ਤੋਂ ਦਰਵ, ਪੁੱਠਾ ਗੇੜਾ ਹੋ ਜਾਂਦਾ ਅਤੇ ਦਰਵ ਤੋਂ ਠੋਸ ਬਣ ਜਾਂਦਾ ਹੈ। ਤੇ ਇਹਨੂੰ ਬੱਚਿਓ ਇਹ ਦੇਖੋ ਤਸਵੀਰ ਦੇ ਰਾਹੀਂ ਤੁਹਾਡੀ ਕਿਤਾਬ ਚੋਂ ਹੀ ਲਈਏ। ਇਹ ਇੱਥੇ ਠੋਸ ਲਿਖ ਦੇਣਾ, ਇੱਥੇ ਦਰਵ ਲਿਖ ਦੇਣਾ, ਇੱਥੇ ਗੈਸੀ ਅਵਸਥਾ ਲਿਖ ਦੇਣਾ। ਹੁਣ ਇਹ ਇੱਧਰੋਂ ਤਾਪ ਵੱਧਦਾ ਪਿਆ, ਤਾਪ ਵਧਿਆ, ਇਹ ਦੇਖੋ ਤਾਪ ਇੱਥੋਂ ਦੀ ਇੱਥੇ ਦਰਵ ਬਣ ਗਿਆ, ਫਿਰ ਤਾਪ ਦਿੱਤਾ ਦਰਵ ਨੂੰ ਤੇ ਦਰਵ ਤੋਂ ਗੈਸ ਬਣ ਗਿਆ, ਤੇ ਗੈਸ ਤੋਂ ਠੰਡ ਠੰਡਾ ਕੀਤਾ, ਇਹ ਦੇਖੋ ਠੰਡ ਆ ਗਈ ਥੱਲੇ, ਠੰਡਾ ਕੀਤਾ ਤੇ ਗੈਸ ਤੋਂ ਫਿਰ ਦਰਵ ਬਣ ਗਿਆ, ਫਿਰ ਠੰਡਾ ਕੀਤਾ ਤੇ ਠੋਸ ਬਣ ਗਿਆ। ਸੋ ਇਹ ਕਿਸਮ ਦਾ ਬੱਚਾ ਗੇੜਾ ਹੈਗਾ ਇੱਦਾਂ ਪੂਰਾ, ਤਾਪ ਦੇਣ ਤੇ ਇੱਦਾਂ ਹੋ ਜਾਂਦਾ ਹੈ ਤੇ ਠੰਡ ਦੇਣ ਤੇ ਫਿਰ ਮਤਲਬ ਇੱਧਰੋਂ ਗਰਮ ਕੀਤਾ, ਇੱਥੋਂ ਦੀ ਇੱਥੇ, ਇੱਥੋਂ ਦੀ ਇੱਥੇ, ਫਿਰ ਠੰਡਾ ਕੀਤਾ ਤੇ ਇੱਥੋਂ ਦੀ ਇੱਥੇ ਤੇ ਇੱਥੋਂ ਦੀ ਇੱਥੇ, ਇਸ ਤਰ੍ਹਾਂ ਅਵਸਥਾ ਜਿਹੜੀ ਹੈ ਬਦਲ ਜਾਂਦੀ ਹੈ। ਸੋ ਬੜਾ ਇੱਕ ਲਿਖਤੀ ਰੂਪ ਵਿੱਚ ਵੀ ਅਸੀਂ ਇੱਦਾਂ ਲਿਖ ਸਕਦੇ ਹਾਂ ਤੇ ਇਹ ਚਿੱਤਰ ਦੇ ਰਾਹੀਂ ਵੀ ਅਸੀਂ ਬੜਾ ਸੋਹਣਾ ਇਸ ਗੱਲ ਨੂੰ, ਇਸ ਸਿਧਾਂਤ ਨੂੰ ਸਮਝ ਸਕਦੇ ਹਾਂ।
ਬੱਤੀਵਾਂ, ਜੌਹਰ ਉਡਾਉਣ ਕਿਰਿਆ। ਇਹ ਜਿਹੜਾ ਸ਼ਬਦਾਵਲੀ ਸ਼ਬਦ ਜੋੜ ਹੈ, ਇਹਨੂੰ ਤੁਸੀਂ ਮਤਲਬ ਕਿ ਬਾਰ-ਬਾਰ ਲਿਖ ਕੇ ਇਹਦਾ ਅਭਿਆਸ ਕਰ ਲਓ। ਜੌਹਰ ਉਡਾਉਣ ਕਿਰਿਆ, ਇਹਨੂੰ ਕਹਿੰਦੇ Sublimation ਅੰਗਰੇਜ਼ੀ ਵਿੱਚ, ਤੋਂ ਤੁਸੀਂ ਕੀ ਸਮਝਦੇ ਹੋ? ਇਹਦਾ ਇੱਦਾਂ ਜਵਾਬ ਹੈ, ਅਸੀਂ ਜਾਣਦੇ ਹਾਂ ਕਿ ਤਾਪਮਾਨ ਬਦਲਣ ਨਾਲ ਤਾਂ ਪਦਾਰਥ ਦੀ ਅਵਸਥਾ ਵਿੱਚ ਬਦਲਾਅ ਆਉਂਦਾ ਹੈ। ਪਹਿਲੇ ਸਵਾਲ 'ਚ ਅਸੀਂ ਹੁਣੀ ਕੀਤਾ ਹੋਣੀ ਹੈ ਨਾ, ਇਕੱਤੀਵੇਂ ਸਵਾਲ ਵਿੱਚ। ਪਰ ਕੁਝ ਪਦਾਰਥ ਦਰਵ ਅਵਸਥਾ ਚੋਂ ਲੰਘੇ ਬਗੈਰ ਹੀ ਠੋਸ ਅਵਸਥਾ ਤੋਂ ਸਿੱਧੇ ਗੈਸ ਅਤੇ ਵਾਪਸ ਠੋਸ ਵਿੱਚ ਬਦਲ ਜਾਂਦੇ ਹਨ। ਅਸੀਂ ਹੁਣੀ ਪੜ੍ਹਿਆ ਇਕੱਤੀਵੇਂ ਸਵਾਲ 'ਚ, ਠੋਸ ਨੂੰ ਗਰਮ ਕਰੋ, ਪਹਿਲੇ ਦਰਵ ਬਣੇਗਾ, ਫਿਰ ਹੋਰ ਗਰਮ ਕਰੋ, ਦਰਵ ਤੋਂ ਗੈਸ ਬਣੇਗਾ, ਫਿਰ ਗੈਸ ਨੂੰ ਠੰਡੀ ਕਰੋ, ਉਹ ਤੋਂ ਦਰਵ ਬਣੇਗੀ ਤੇ ਦਰਵ ਤੋਂ ਫਿਰ ਠੋਸ ਬਣੇਗੀ। ਪਰ ਬੱਚਿਓ ਕੁਝ ਪਦਾਰਥ ਐਸੇ ਹੁੰਦੇ ਨੇ ਸਿੱਧੇ ਛਾਲ ਮਾਰਦੇ ਨੇ, ਦਰਵ ਜਿਹੜਾ ਜਿਹੜਾ ਦਰਵ ਅਵਸਥਾ ਹੁੰਦੀ ਹੈ ਉਹ ਚੋਂ ਲੰਘਦੇ ਨਹੀਂ ਹੈਗੇ, ਸਿੱਧਾ ਠੋਸ ਤੋਂ ਗੈਸ ਤੇ ਗੈਸ ਤੋਂ ਠੋਸ, ਠੀਕ ਹੈ। ਇਸ ਠੋਸ ਤੋਂ ਸਿੱਧੇ ਗੈਸ ਅਤੇ ਵਾਪਸ ਠੋਸ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਜੌਹਰ ਉਡਾਉਣ ਕਿਰਿਆ ਕਹਿੰਦੇ ਹਨ। ਕਪੂਰ, ਮੁਸ਼ਕ ਕਪੂਰ ਜਿਹਨੂੰ ਕਹਿੰਦੇ ਆ, ਰੱਖ ਦਿਓ ਤੁਸੀਂ ਬੱਚਿਓ, ਕੁਝ ਘੰਟਿਆਂ ਬਾਅਦ ਦੇਖੋ ਉਹ ਅਲੋਪ ਹੋ ਜਾਏਗਾ, ਸਿੱਧਾ ਗੈਸ ਬਣ ਜਾਏਗਾ। ਅਮੋਨੀਅਮ ਕਲੋਰਾਈਡ, ਇਹ ਵੀ ਇੱਕ ਰਸਾਇਣ ਹੈਗਾ, ਰਸਾਇਣਿਕ ਪਦਾਰਥ ਹੈਗਾ, ਇਹ ਵੀ ਇੱਦਾਂ ਹੀ ਹੈ। ਤੇ ਫਰਨੈਲ ਦੀਆਂ ਗੋਲੀਆਂ, ਇਹ ਤੇ ਸਾਨੂੰ ਪਤਾ ਹੀ ਹੈ, ਓਡੋਨਿਲ ਜਿਹੜਾ ਅਸੀਂ ਰੱਖਦੇ ਹਾਂ ਬਾਥਰੂਮਾਂ ਦੇ ਵਿੱਚ, ਅਲਮਾਰੀਆਂ ਦੇ ਵਿੱਚ, ਫਰਨੈਲ ਦੀਆਂ ਗੋਲੀਆਂ ਤੁਸੀਂ ਦੇਖਿਆ ਹੋਣਾ ਤੁਹਾਡੀਆਂ ਬੀਬੀਆਂ ਭੈਣਾਂ ਹੈ ਨਾ, ਉਹ ਆਪਣਾ ਦੀਵਾਨ ਦੇ ਵਿੱਚ, ਪੇਟੀ ਦੇ ਵਿੱਚ ਜਿਹੜੇ ਸਿਆਲਾਂ ਦੇ ਕੱਪੜੇ ਅਸੀਂ ਰੱਖੀ ਦੇ ਨੇ, ਗਰਮੀਆਂ 'ਚ ਆ ਆ ਜਾਂਦੀਆਂ ਅਤੇ ਨਾਲ ਫਰਨੈਲ ਦੀਆਂ ਗੋਲੀਆਂ ਪਾ ਦਿੰਦੇ ਹਾਂ। ਅਤੇ ਬੱਚੋ ਕੁਛ ਮਹੀਨਿਆਂ ਬਾਅਦ ਜਦੋਂ ਪੇਟੀ ਖੋਲ੍ਹੀ ਜਾਂਦੀ ਹੈ, ਉਹ ਸਾਰੀਆਂ ਫਰਨੈਲ ਦੀਆਂ ਗੋਲੀਆਂ ਗਾਇਬ ਹੋ ਗਈਆਂ ਹੁੰਦੀਆਂ। ਕਿੱਥੇ ਗਈਆਂ ਹੁੰਦੀਆਂ? ਉਹ ਠੋਸ ਤੋਂ ਸਿੱਧਾ ਗੈਸ ਬਣੀਆਂ ਹੁੰਦੀਆਂ ਨੇ, ਠੀਕ ਹੈ। ਗੈਸ ਨੂੰ ਦਰਵ ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ? ਦਬਾਅ ਵਧਾ ਕੇ ਅਤੇ ਤਾਪਮਾਨ ਘਟਾ ਕੇ ਗੈਸ ਨੂੰ ਦਰਵ ਵਿੱਚ ਬਦਲਿਆ ਜਾ ਸਕਦਾ ਹੈ। ਗੈਸ ਨੂੰ ਦਰਵ 'ਚ ਬਦਲਣ ਲਈ ਕੀ ਕਰਨਾ ਪੈਂਦਾ? ਠੰਡਾ ਕਰਨਾ ਪੈਂਦਾ ਹੈ, ਤਾਪਮਾਨ ਘਟਾ ਕੇ। ਪਰ ਕਈ ਵਾਰ ਬੱਚਿਓ ਨਾਲ ਦੇ ਨਾਲ ਦਬਾਅ ਵਧਾਉਣਾ ਪੈਂਦਾ। ਸੋ ਦਬਾਅ ਵਧਾ ਦਿੱਤਾ ਜਾਵੇ, ਭਾਵ ਗੈਸ ਨੂੰ ਨਪੀੜਿਆ ਜਾਵੇ, ਗੈਸ ਨੂੰ ਨਪੀੜ ਕੇ ਜਾਂ ਦਬਾਅ ਵਧਾ ਕੇ ਅਤੇ ਤਾਪਮਾਨ ਘਟਾ ਕੇ, ਫਿਰ ਇਹ ਦੋਹਰੀ ਮਾਰ ਹੁੰਦੀ ਹੈ, ਇੰਨਾ ਛੇਤੀ ਕੰਮ ਹੋ ਜਾਂਦਾ ਹੈ। ਸੋ ਛੇਤੀ ਗੈਸ ਨੂੰ ਅਸੀਂ ਦਰਵ ਦੇ ਰੂਪ ਵਿੱਚ ਲਿਆ ਸਕਦੇ ਹਾਂ। ਕਿੱਦਾਂ? ਨਪੀੜ ਕੇ, ਦਬਾਅ ਵਧਾ ਕੇ ਅਤੇ ਤਾਪਮਾਨ ਘਟਾ ਕੇ। ਦਬਾਅ ਵਧਾਉਣ ਦੀ ਵਾਰ ਤੁਸੀਂ ਨਪੀੜ ਕੇ ਵੀ ਲਿਖ ਸਕਦੇ ਹੋ, ਕੰਪਰੈਸ ਕਰਕੇ। ਸੋ ਚੌਂਤੀ, ਠੋਸ ਕਾਰਬਨ ਡਾਈਆਕਸਾਈਡ ਨੂੰ ਖੁਸ਼ਕ ਬਰਫ਼, Dry Ice ਕਿਉਂ ਕਿਹਾ ਜਾਂਦਾ ਹੈ? ਸੋ ਠੋਸ ਕਾਰਬਨ ਡਾਈਆਕਸਾਈਡ ਨੂੰ ਉੱਚ ਦਬਾਅ ਤੇ ਰੱਖਿਆ ਜਾਂਦਾ ਹੈ, ਭਾਵ ਹਾਈ ਪ੍ਰੈਸ਼ਰ ਤੇ ਰੱਖਿਆ ਜਾਂਦਾ, ਉੱਚ ਦਬਾਅ ਤੇ ਰੱਖਿਆ ਜਾਂਦਾ ਹੈ। ਜਦੋਂ ਦਬਾਅ ਘਟ ਕੇ ਇੱਕ ਐਟਮੋਸਫੀਅਰ ਦੇ ਪੱਧਰ ਤੇ ਆ ਜਾਂਦਾ ਹੈ, ਜਿਹੜਾ ਉੱਚ ਦਬਾਅ ਹੈ ਬੱਚਿਓ ਇੱਕ ਐਟਮੋਸਫੀਅਰ ਤੋਂ ਬਹੁਤ ਜ਼ਿਆਦਾ ਹੁੰਦਾ ਹੈ। ਇੱਕ ਐਟਮੋਸਫੀਅਰ ਦਾ ਦਬਾਅ ਜਿਹੜਾ ਆਮ ਵਾਯੂਮੰਡਲ 'ਚ ਦਬਾਅ ਔਸਤਨ ਰੂਪ 'ਚ ਹੈਗਾ, ਜਿਹੜਾ ਸਾਡੇ ਸਰੀਰ ਤੇ ਹਰ ਜਗ੍ਹਾ ਤੇ ਲੱਗਦਾ ਹੈ, ਉਹ ਸਾਨੂੰ ਮਹਿਸੂਸ ਨਹੀਂ ਹੁੰਦਾ ਇੱਦਾਂ। ਸੋ ਹਵਾ ਵੀ ਸਾਡੇ ਤੇ ਦਬਾਅ ਪਾਉਂਦੀ ਹੈ, ਪਰ ਕੁਦਰਤ ਨੇ ਸਾਨੂੰ ਉਹ ਦਬਾਅ ਝੱਲਣ ਲਈ ਬਣਾਇਆ। ਸੋ ਆਮ ਤੌਰ ਤੇ ਜਿਹੜਾ ਇੱਕ ਰੂਟੀਨ ਦੇ ਵਿੱਚ ਆਮ ਜਿਹੜਾ ਦਬਾਅ ਹੁੰਦਾ ਹੈ ਹਵਾ ਵੱਲੋਂ, ਵਾਯੂਮੰਡਲ ਵੱਲੋਂ, ਉਹ ਔਸਤਨ ਇੱਕ ਐਟਮੋਸਫੀਅਰ ਲਿਆ ਜਾਂਦਾ ਹੈ। ਇਹਦੇ ਬਾਰੇ ਵੀਡੀਓ 'ਚ ਹੋਰ ਚੀਜ਼ਾਂ ਮੈਂ ਇਹਦੇ ਬਾਰੇ ਦੱਸਾਂਗਾ ਤੁਹਾਨੂੰ, ਯੂਨਿਟਾਂ ਬਾਰੇ, ਇਕਾਈਆਂ ਬਾਰੇ। ਅਗਲਾ ਵੀਡੀਓ ਬਣਾਵਾਂਗੇ, ਉਹ 'ਚ ਅਸੀਂ ਇਹ ਤਾਪਮਾਨ ਤੇ ਆਇਤਨ ਤੇ ਜਿਹੜਾ ਐਟਮੋਸਫੀਅਰ ਪ੍ਰੈਸ਼ਰ ਹੈ, ਇਹਦੇ ਬਾਰੇ ਗੱਲਾਂ ਕਰਾਂਗੇ, ਠੀਕ ਹੈ। ਦੇ ਪੱਧਰ ਤੇ ਆ ਜਾਂਦਾ ਹੈ ਤਾਂ ਠੋਸ ਕਾਰਬਨ ਡਾਈਆਕਸਾਈਡ ਦਰਵਿਤ ਹੋਏ ਬਿਨਾਂ ਸਿੱਧੇ ਗੈਸ ਵਿੱਚ ਬਦਲ ਜਾਂਦੀ ਹੈ। ਸੋ ਡਰਾਈ ਆਈਸ ਵੀ ਬੱਚਿਓ ਕਿਉਂਕਿ ਗਿੱਲੀ ਨਹੀਂ ਹੁੰਦੀ, ਦਰਵਿਤ ਨਹੀਂ ਹੁੰਦੀ, ਦਰਵ ਅਵਸਥਾ ਵਿੱਚੋਂ ਨਹੀਂ ਆਉਂਦੀ, ਇਸੇ ਲਈ ਇਸ ਨੂੰ ਖੁਸ਼ਕ ਬਰਫ਼, ਡਰਾਈ ਆਈਸ ਕਿਹਾ ਜਾਂਦਾ ਹੈ। ਆਮ ਬਰਫ਼ ਜਿਹੜੀ ਘਰਾਂ ਵਿੱਚ ਹੁੰਦੀ ਹੈ ਬੱਚਿਓ, ਉਹ ਕੀ ਹੈ? ਕੀ ਉਹ ਸਿੱਧੀ ਇਹ ਭਾਫ ਬਣ ਸਕਦੀ ਹੈ? ਨਹੀਂ। ਪਹਿਲੇ ਉਹਨੇ ਪਿਘਲਣਾ, ਪਾਣੀ ਬਣਨਾ, ਫਿਰ ਉਹਨੂੰ ਗਰਮ ਕਰਾਂਗੇ ਸੌ ਡਿਗਰੀ ਤੇ ਫਿਰ ਉਹ ਭਾਫ ਬਣੇਗੀ। ਪਰ ਬੱਚਿਓ ਜਿਹੜੀ ਹੈ ਠੋਸ ਕਾਰਬਨ ਡਾਈਆਕਸਾਈਡ ਹੁੰਦੀ ਹੈ, ਇਹ ਵੀ ਬੜੀ ਠੰਡੀ ਹੁੰਦੀ ਹੈ। ਸੋ ਇਹ ਜਦੋਂ ਇਹਨੂੰ ਤਾਪਮਾਨ, ਇਹਦਾ ਐਟਮੋਸਫੀਅਰ ਪ੍ਰੈਸ਼ਰ ਘਟਾਇਆ ਜਾਂਦਾ ਹੈ, ਮਤਲਬ ਜਿਸ ਦਬਾਅ ਤੇ ਰੱਖੀ ਹੁੰਦੀ ਹੈ, ਜਦੋਂ ਇਹ ਆਮ ਦਬਾਅ ਤੇ ਆ ਜਾਂਦੀ ਹੈ, ਵਾਯੂਮੰਡਲੀ ਦਬਾਅ ਤੇ ਆ ਜਾਂਦੀ ਹੈ, ਇੱਕ ਐਟਮੋਸਫੀਅਰ ਦੇ ਪੱਧਰ ਤੇ ਆ ਜਾਂਦਾ ਹੈ, ਤੇ ਠੋਸ ਕਾਰਬਨ ਡਾਈਆਕਸਾਈਡ ਦਰਵਿਤ ਹੋਏ ਬਿਨਾਂ ਇਹ ਸਿੱਧੀ ਗੈਸ ਵਿੱਚ ਤਬਦੀਲ ਹੋ ਜਾਂਦੀ ਹੈ। ਕਿਉਂਕਿ ਦਰਵਿਤ ਨਹੀਂ ਹੁੰਦੀ, ਤੇ ਇਸ ਕਰਕੇ ਇਹਨੂੰ ਡਰਾਈ ਆਈਸ ਕਿਹਾ ਜਾਂਦਾ ਹੈ। ਵਾਸ਼ਪੀਕਰਨ ਦੀ ਪਰਿਭਾਸ਼ਾ ਲਿਖੋ। ਉਬਾਲ ਦਰਜੇ ਤੋਂ ਘੱਟ ਤਾਪਮਾਨ ਤੇ ਦਰਵ ਦੇ ਵਾਸ਼ਪ ਵਿੱਚ ਤਬਦੀਲ ਹੋਣ ਦੀ ਕਿਰਿਆ ਨੂੰ ਵਾਸ਼ਪੀਕਰਨ, ਅੰਗਰੇਜ਼ੀ Evaporation ਕਹਿੰਦੇ ਹਨ। ਬਸ ਇਹ ਇੰਨੀ ਜਿਹੜੀ ਇਹਦੀ ਪਰਿਭਾਸ਼ਾ ਹੈਗੀ ਹੈ। ਅਗਲਾ ਸਵਾਲ ਬੜਾ ਮਹੱਤਵਪੂਰਨ ਹੈ, ਵਾਸ਼ਪੀਕਰਨ ਨੂੰ ਕਿਹੜੇ ਕਾਰਕ ਪ੍ਰਭਾਵਿਤ ਕਰਦੇ ਹਨ? ਬੱਚਿਓ ਇਹ ਚਾਰ ਕਾਰਕ ਨੇ, ਵਾਸ਼ਪੀਕਰਨ ਨੂੰ ਹੇਠ ਲਿਖੇ ਚਾਰ ਕਾਰਕ ਪ੍ਰਭਾਵਿਤ ਕਰਦੇ ਹਨ। ਯਾਦ ਰੱਖਣ ਦਾ ਕੀ ਤਰੀਕਾ ਹੈ? ਤਨਖਾਹ। ਤੇ ਦਿਮਾਗ 'ਚ ਬਿਠਾਓ, ਮਹਿੰਗਾਈ ਇੰਨੀ ਆ ਗਈ ਹੈ, ਤਨਖਾਹ ਕਿੱਥੇ ਉੱਡ ਗਈ? ਕਹਿੰਦੇ ਨੇ ਵੀ ਤਨਖਾਹ ਉੱਡ ਗਈ। ਤੇ ਬੱਚਿਓ ਇੱਥੇ ਵੀ ਦਰਵ ਦੇ ਉੱਡਣ ਦੀ ਗੱਲ ਹੋ ਰਹੀ ਹੈ ਨਾ, ਵਾਸ਼ਪ ਬਣ ਕੇ। ਸੋ ਇੱਦਾਂ ਤੁਸੀਂ ਦਿਮਾਗ 'ਚ ਬਿਠਾਓ ਤਨਖਾਹ, ਤੱਤਾ, ਤੱਤੇ ਤੋਂ ਤਾਪਮਾਨ, ਨੰਨਾ, ਨੰਨੇ ਤੋਂ ਨਮੀ, ਖੱਖਾ, ਖੱਖੇ ਤੋਂ ਖੇਤਰਫਲ, ਤੇ ਅੱਗੇ ਤਨਖਾਹ, ਹਾਹਾ, ਹਵਾ ਦੀ ਗਤੀ। ਸੋ ਬੱਚਿਓ ਇਹ ਇੱਕ ਜੁਗਤੀ ਹੈਗੀ ਹੈ ਚੇਤਾ ਸ਼ਕਤੀ ਵਧਾਉਣ ਦੀ। ਮੈਂ ਜਦ ਵਿਦਿਆਰਥੀ ਸੀ ਤੇ ਮੈਂ ਵੀ ਇੱਦਾਂ ਹੀ ਕਰਦਾ ਹੁੰਦਾ ਸੀਗਾ। ਸੋ ਇਹ ਚਾਰ ਕਾਰਕ ਤੁਹਾਨੂੰ ਬੱਚਿਓ, ਤੁਸੀਂ ਤਨਖਾਹ ਯਾਦ ਰੱਖ ਲਓ। ਜਿੱਦਾਂ ਤਨਖਾਹ ਉੱਡ ਗਈ ਮਹਿੰਗਾਈ ਕਰਕੇ, ਤੇ ਕਹ ਲਓ ਪਾਣੀ ਉੱਡ ਗਿਆ, ਵਾਸ਼ਪੀਕਰਨ ਹੋ ਗਿਆ। ਸੋ ਦਿਮਾਗ 'ਚ ਬਿਠਾ ਕੇ ਰੱਖਣਾ ਤੱਤਾ, ਨੰਨਾ, ਖੱਖਾ, ਹਾ। ਤੱਤੇ ਤੋਂ ਤਾਪਮਾਨ, ਨੰਨੇ ਤੋਂ ਨਮੀ, ਖੱਖੇ ਤੋਂ ਖੇਤਰਫਲ ਤੇ ਹਾਏ ਤੋਂ ਹਵਾ ਦੀ ਗਤੀ। ਤੇ ਬਸ ਜਦੋਂ ਇਹ ਗੱਲ ਸਮਝ ਆ ਗਈ ਤੇ ਨਾਲ ਇਹ ਦੋ ਦੋ ਵਾਕ, ਇੱਕ ਇੱਕ ਵਾਕ ਜਿਹੜਾ ਹੈ ਲਿਖ ਦੇਣਾ। ਤਾਪਮਾਨ ਦੇ ਵਧਣ ਨਾਲ ਦਰਵ ਦੇ ਕਣਾਂ ਦੀ ਗਤੀਜ ਊਰਜਾ ਵੱਧਦੀ ਹੈ, ਜਿਸ ਨਾਲ ਵਾਸ਼ਪੀਕਰਨ ਵੀ ਦੀ ਦਰ ਵੀ ਤੇਜ਼ ਹੋ ਜਾਂਦੀ ਹੈ। ਜਿੰਨੀ ਊਰਜਾ ਜ਼ਿਆਦਾ ਹੋਏਗੀ ਉਨਾ ਤੇਜ਼ ਦੌੜਨਗੇ ਤੇ ਉਹ ਸਤ੍ਹਾ ਤੋਂ ਉੱਡ ਕੇ ਬਾਹਰ ਚਲ ਜਾਣਗੇ। ਇਸ ਲਈ ਸਿਆਲਾਂ ਵਿੱਚ ਵਾਸ਼ਪੀਕਰਨ ਘੱਟ ਅਤੇ ਗਰਮੀਆਂ ਵਿੱਚ ਜ਼ਿਆਦਾ ਹੁੰਦਾ ਹੈ। ਇੱਦਾਂ ਪੁੱਛ ਸਕਦੇ ਨੇ ਵੀ ਗਰਮੀਆਂ 'ਚ ਵਾਸ਼ਪੀਕਰਨ ਕਿਉਂ ਜ਼ਿਆਦਾ ਹੁੰਦਾ ਹੈ, ਤੇ ਇਹਦਾ ਜਵਾਬ ਦੇਵਾਂਗੇ ਕਿ ਕਿਉਂਕਿ ਤਾਪਮਾਨ ਵਧਣ ਦੇ ਨਾਲ ਵਾਸ਼ਪੀਕਰਨ ਦੀ ਦਰ ਵੱਧਦੀ ਹੈ, ਇਸ ਕਰਕੇ ਗਰਮੀਆਂ ਵਿੱਚ ਵਾਸ਼ਪੀਕਰਨ ਜ਼ਿਆਦਾ ਹੁੰਦਾ ਹੈ। ਨਮੀ, ਜਿਹਨੂੰ ਕਹਿੰਦੇ Humidity, ਹਵਾ ਦੀ ਨਮੀ ਜ਼ਿਆਦਾ ਹੋਣ ਤੇ ਵਾਸ਼ਪੀਕਰਨ ਮੱਠਾ ਪੈ ਜਾਂਦਾ ਹੈ।
ਅਤੇ ਖੁਸ਼ਕ ਹਵਾ ਹੋਣ ਤੇ, ਖੁਸ਼ਕ ਦਾ ਮਤਲਬ ਸੁੱਕੀ, ਜਿਹਦੇ 'ਚ ਨਮੀ ਘੱਟ ਹੈਗੀ ਹੈ, ਹੋਣ ਤੇ ਇਸ ਦੀ ਦਰ ਤੇਜ਼ ਹੋ ਜਾਂਦੀ ਹੈ। ਫਿਰ ਹੈ ਖੇਤਰਫਲ। ਸਤਹੀ ਪ੍ਰਕਿਰਿਆ ਹੋਣ ਕਰਕੇ ਜਿਹੜਾ ਆਪਣਾ ਵਾਸ਼ਪੀਕਰਨ ਹੈ ਬੱਚਿਓ, ਉੱਪਰਲੇ ਸਤ੍ਹਾ ਤੋਂ ਹੀ ਹੁੰਦਾ ਹੈ, ਸਮੁੱਚੋਂ ਚੋਂ ਨਹੀਂ ਹੁੰਦਾ। ਉਬਾਲ ਜਿਹੜਾ ਹੈ, ਉਬਲਣ ਦੀ ਕਿਰਿਆ ਹੈ, ਸਮੁੱਚੇ ਪਾਣੀ ਦੇ ਜੋ ਤੁਹਾਡੇ ਕੋਲ ਹੈਗਾ ਦਰਵ ਹੈਗਾ, ਸਮੁੱਚੇ ਪਾਣੀ 'ਚ ਹੁੰਦੀ ਹੈ, ਸਮੁੱਚੇ ਦਰਵ ਵਿੱਚ ਹੁੰਦੀ ਹੈ, ਪਰ ਜਿਹੜਾ ਖੇ ਜਿਹੜਾ ਵਾਸ਼ਪੀਕਰਨ ਹੈ ਉਹ ਸਿਰਫ ਸਤ੍ਹਾ ਤੇ ਹੁੰਦਾ ਹੈ। ਸਤਹੀ ਪ੍ਰਕਿਰਿਆ ਹੋਣ ਕਰਕੇ ਸਤ੍ਹਾ ਦਾ ਖੇਤਰਫਲ ਵਧਣ ਨਾਲ ਵਾਸ਼ਪੀਕਰਨ ਤੇਜ਼ ਹੋ ਜਾਂਦਾ ਹੈ। ਇਸ ਕਰਕੇ ਸੌੜੇ ਭਾਂਡੇ ਦੇ ਮੁਕਾਬਲੇ ਖੁੱਲ੍ਹੇ ਭਾਂਡੇ ਚੋਂ ਪਾਣੀ ਛੇਤੀ ਵਾਸ਼ਪੀਕ੍ਰਿਤ ਹੋ ਜਾਂਦਾ ਹੈ। ਤੁਸੀਂ ਇੱਕ ਗਲਾਸ ਪਾਣੀ ਦਾ ਰੱਖੋ ਤੇ ਜਿੰਨਾ ਪਾਣੀ ਗਲਾਸ ਵਿੱਚ ਹੈ ਉਨਾ ਹੀ ਤੁਸੀਂ ਪਰਾਤ ਦੇ ਵਿੱਚ ਜਾਂ ਥਾਲੀ ਦੇ ਵਿੱਚ ਰੱਖ ਦੇਵੋ ਤੇ ਥਾਲੀ ਦਾ ਪਾਣੀ ਛੇਤੀ ਸੁੱਕ ਜਾਏਗਾ, ਮਤਲਬ ਛੇਤੀ ਉੱਡ ਜਾਏਗਾ, ਗਲਾਸ ਵਿੱਚ ਪਿਆ ਨਹੀਂ ਉੱਡੇਗਾ। ਕਿਉਂ? ਗਲਾਸ ਦਾ ਖੇਤਰਫਲ ਸਤ੍ਹਾ ਦਾ ਘੱਟ ਹੈਗਾ, ਪਰਾਤ ਦਾ ਜਾਂ ਥਾਲੀ ਦਾ ਖੇਤਰਫਲ ਜ਼ਿਆਦਾ ਹੈਗਾ। ਹਵਾ ਦੀ ਗਤੀ। ਹਵਾ ਦੀ ਗਤੀ ਤੇਜ਼ ਹੋਣ ਨਾਲ ਵਾਸ਼ਪੀਕਰਨ ਦੀ ਦਰ ਵੀ ਤੇਜ਼ ਹੋ ਜਾਂਦੀ ਹੈ ਅਤੇ ਹਵਾ ਦੀ ਗਤੀ ਘਟਣ ਨਾਲ ਵਾਸ਼ਪੀਕਰਨ ਵੀ ਮੱਠਾ ਪੈ ਜਾਂਦਾ ਹੈ। ਸੈਂਤੀਵਾਂ ਸਵਾਲ, ਨਮੀ Humidity ਕੀ ਹੁੰਦੀ ਹੈ? ਹਵਾ ਵਿੱਚ ਨਮੀ ਜ਼ਿਆਦਾ ਹੋਣ ਤੇ ਵਾਸ਼ਪੀਕਰਨ ਦੀ ਦਰ ਘੱਟ ਕਿਉਂ ਹੋ ਜਾਂਦੀ ਹੈ? ਕਿਉਂ ਘੱਟ ਜਾਂਦੀ ਹੈ? ਹਵਾ ਵਿੱਚ ਮੌਜੂਦ ਜਲ ਵਾਸ਼ਪ, ਵਾਟਰ ਵੇਪਰ ਜਿਹਨੂੰ ਕਹਿੰਦੇ, ਜਲ ਵਾਸ਼ਪਾਂ ਦੀ ਮਾਤਰਾ ਨੂੰ ਨਮੀ ਕਹਿੰਦੇ ਹਨ। ਹਵਾ ਦੇ ਵਿੱਚ ਮੌਜੂਦ ਜਿਹੜੇ ਜਲ ਵਾਸ਼ਪ ਨੇ ਉਹਦੀ ਮਾਤਰਾ ਹੈ ਉਹ ਨਮੀ ਅਖਵਾਉਂਦੀ ਹੈ। ਕਿਸੇ ਨਿਸ਼ਚਿਤ ਤਾਪਮਾਨ ਤੇ ਹਵਾ ਵਿੱਚ ਜਲ ਵਾਸ਼ਪ ਇੱਕ ਨਿਸ਼ਚਿਤ ਮਾਤਰਾ ਵਿੱਚ ਹੀ ਹੋ ਸਕਦੇ ਹਨ। ਹਵਾ ਵਿੱਚ ਇੱਕ ਸਮਰੱਥਾ ਹੁੰਦੀ ਹੈ ਜਲ ਵਾਸ਼ਪ ਨੂੰ ਆਪਣੇ ਅੰਦਰ ਸਮਾਉਣ ਦੀ, ਤੇ ਬੱਚਿਓ ਇਹ ਸਮਰੱਥਾ ਤਾਪਮਾਨ ਦੇ ਨਾਲ ਬਦਲਦੀ ਹੈ। ਸੋ ਨਿਸ਼ਚਿਤ ਤਾਪਮਾਨ ਤੇ ਨਿਸ਼ਚਿਤ ਮਾਤਰਾ ਵਿੱਚ ਹੀ ਜਲ ਵਾਸ਼ਪ ਹੋ ਸਕਦੇ ਨੇ। ਇਸ ਤਰ੍ਹਾਂ ਜੇਕਰ ਨਮੀ ਜ਼ਿਆਦਾ ਹੋਵੇ ਤਾਂ ਦਰਵ ਦਾ ਵਾਸ਼ਪ ਬਣ ਕੇ ਹਵਾ ਵਿੱਚ ਪ੍ਰਵੇਸ਼ ਕਰਨਾ ਔਖਾ ਹੋ ਜਾਂਦਾ ਹੈ। ਤੁਸੀਂ ਕਹਿੰਦੇ ਪਹਿਲੇ ਰਸ਼ ਹੈਗਾ ਇੰਨਾ, ਹਵਾ ਵਿੱਚ ਪਹਿਲੇ ਹੀ ਜਲ ਵਾਸ਼ਪ ਬਹੁਤ ਸਾਰੇ ਹੈਗੇ ਨੇ ਤੇ ਹੋਰ ਨਹੀਂ ਆ ਸਕਦੇ, ਤੇ ਉਹਦੇ ਨਾਲ ਕੀ ਹੋ ਜਾਏਗਾ? ਦੂਜੇ ਸ਼ਬਦਾਂ ਵਿੱਚ ਨਮੀ ਜ਼ਿਆਦਾ ਹੋਣ ਤੇ ਵਾਸ਼ਪੀਕਰਨ ਦੀ ਦਰ ਘਟ ਜਾਂਦੀ ਹੈ। ਠੀਕ ਹੈ। ਫਿਰ ਆ ਗਿਆ ਅਠੱਤੀਵਾਂ ਸਵਾਲ, ਹਵਾ ਦੀ ਗਤੀ ਤੇਜ਼ ਹੋਣ ਨਾਲ ਵਾਸ਼ਪੀਕਰਨ ਦੀ ਦਰ ਤੇਜ਼ ਕਿਉਂ ਹੋ ਜਾਂਦੀ ਹੈ? ਇੱਦਾਂ ਦੇ ਸਵਾਲ ਦੋ ਦੋ ਨੰਬਰ ਦੇ ਆ ਸਕਦੇ ਨੇ। ਤੇਜ਼ ਵਗਦੀ ਹਵਾ ਆਪਣੇ ਨਾਲ ਹਵਾ ਵਿੱਚ ਮੌਜੂਦ ਵਾਸ਼ਪ ਦੇ ਕਣ ਉਡਾ ਕੇ ਲੈ ਜਾਂਦੀ ਹੈ, ਜਿਸ ਨਾਲ ਪਿੱਛੇ ਵਾਸ਼ਪਾਂ ਦੀ ਮਾਤਰਾ ਘਟ ਜਾਂਦੀ ਹੈ। ਉਡਾ ਕੇ ਲੈ ਗਈ ਆਪਣੇ ਨਾਲ, ਤੇ ਜਿੱਥੋਂ ਲੰਘੀ ਹੈ ਉੱਥੇ ਵਾਸ਼ਪਾਂ ਦੀ ਗਿਣਤੀ ਘਟ ਗਈ ਹੈ ਅਤੇ ਹੋਰ ਵਾਸ਼ਪਾਂ ਦੇ ਆਉਣ ਦੀ ਥਾਂ ਬਣ ਜਾਂਦੀ ਹੈ। ਠੀਕ ਹੈ ਨਾ, ਹੁਣ ਥਾਂ ਖਾਲੀ ਹੋ ਗਈ, ਵਾਸ਼ਪ ਆ ਸਕਦੇ ਨੇ। ਦੂਜੇ ਸ਼ਬਦਾਂ ਵਿੱਚ ਹਵਾ ਦੀ ਗਤੀ ਤੇਜ਼ ਹੋਣ ਨਾਲ ਵਾਸ਼ਪੀਕਰਨ ਦੀ ਦਰ ਵੀ ਤੇਜ਼ ਹੋ ਜਾਂਦੀ ਹੈ। ਫਿਰ ਅਗਲਾ ਸਵਾਲ, ਵਾਸ਼ਪੀਕਰਨ ਦੇ ਕਾਰਨ ਠੰਡਕ ਕਿਉਂ ਹੁੰਦੀ ਹੈ?
ਵਾਸ਼ਪੀਕਰਨ ਦੌਰਾਨ ਵਾਸ਼ਪੀਕਰਨ ਦੇ ਗੁਪਤ ਤਾਪ, ਜਿਹੜਾ ਅਸੀਂ ਪਿਛਲੇ ਵੀਡੀਓ 'ਚ ਪੜ੍ਹ ਚੁੱਕੇ ਹਾਂ, ਵਾਸ਼ਪੀਕਰਨ ਦਾ ਗੁਪਤ ਤਾਪ, ਪਿਘਲਣ ਦਾ ਗੁਪਤ ਤਾਪ, ਹਨਾ। ਤੇ ਵਾਸ਼ਪੀਕਰਨ ਕਰਨ ਲਈ ਕੀ ਹੋਣਾ? ਕਿਉਂਕਿ ਦਰਵ ਤੋਂ ਵਾਸ਼ਪ ਦੇ ਰੂਪ ਵਿੱਚ ਅਵਸਥਾ ਨੇ ਬਦਲਣਾ, ਉਹਦੇ ਲਈ ਤਾਪ ਦੀ ਲੋੜ ਪੈਣੀ ਹੈ, ਤੇ ਉਹ ਤਾਪ ਹੈਗਾ ਬੱਚਿਓ ਲੁਕਿਆ ਤਾਪ, ਗੁਪਤ ਤਾਪ, ਤੇ ਉਹਨੂੰ ਕਿਹਾ ਜਾਂਦਾ ਹੈ ਵਾਸ਼ਪੀਕਰਨ ਦਾ ਗੁਪਤ ਤਾਪ। ਸੋ ਵਾਸ਼ਪੀਕਰਨ ਦੌਰਾਨ ਵਾਸ਼ਪੀਕਰਨ ਦੇ ਗੁਪਤ ਤਾਪ ਦੇ ਬਰਾਬਰ ਊਰਜਾ ਦਰਵ ਦੇ ਕਣ ਆਪਣੇ ਆਲੇ ਦੁਆਲੇ ਤੋਂ ਸੋਖ ਲੈਂਦੇ ਹਨ। ਹੁਣ ਤਾਪ ਕਿੱਥੋਂ ਲੈਣਗੇ? ਬਾਹਰੋਂ ਤੇ ਤਾਪ ਕੋਈ ਦੇ ਨਹੀਂ ਰਿਹਾ, ਗਰਮ ਤੇ ਕਰਦੇ ਨਹੀਂ ਪਏ, ਤੇ ਉਹਨਾਂ ਆਪਣੇ ਆਲੇ ਦੁਆਲੇ ਜਾਂ ਜਿਹੜੀ ਦਰਵ ਦਾ ਸਮੁੱਚ ਹੈਗਾ ਉਹਦੇ ਵਿੱਚੋਂ ਹੀ ਆਲੇ ਲੈ ਲੈਂਦੇ ਨੇ। ਉਹ ਜਦੋਂ ਜਦੋਂ ਫਿਰ ਇਹ ਤਾਪ ਸੋਖਿਆ ਜਾਏਗਾ ਤੇ ਤਾਪਮਾਨ ਥੱਲੇ ਆ ਜਾਏਗਾ, ਠੰਡਕ ਹੋ ਜਾਏਗੀ, ਜਿਸ ਕਰਕੇ ਠੰਡਕ ਹੋ ਜਾਂਦੀ ਹੈ। ਚਾਲੀਵਾਂ ਸਵਾਲ, ਬਰਫ਼ ਵਾਲੇ ਪਾਣੀ ਨਾਲ ਭਰੇ ਗਲਾਸ ਦੀ ਬਾਹਰੀ ਸਤ੍ਹਾ ਤੇ ਪਾਣੀ ਦੀਆਂ ਬੂੰਦਾਂ ਕਿਉਂ ਆ ਜਾਂਦੀਆਂ ਹਨ? ਸੋ ਜਵਾਬ ਹੈ, ਬਰਫ਼ ਵਾਲੇ ਪਾਣੀ ਨਾਲ ਭਰੇ ਗਲਾਸ ਦੀ ਬਾਹਰੀ ਸਤ੍ਹਾ ਤੇ ਪਾਣੀ ਦੀਆਂ ਬੂੰਦਾਂ ਆਲੇ ਦੁਆਲੇ ਹਵਾ ਵਿੱਚ ਮੌਜੂਦ ਜਲ ਵਾਸ਼ਪਾਂ ਦੇ ਦਰਵਿਤ ਹੋਣ ਕਰਕੇ ਆਉਂਦੀਆਂ ਹਨ। ਜਲ ਵਾਸ਼ਪ ਹਵਾ ਵਿੱਚ ਹੈਗਾ, ਸਾਨੂੰ ਦੀਦਾ ਨਹੀਂ, ਉਹ ਗੈਸੀ ਰੂਪ ਵਿੱਚ ਹੈਗਾ, ਪਾਰਦਰਸ਼ੀ ਹੈਗਾ, ਤੇ ਉਹ ਕੀ ਹੁੰਦਾ, ਉਹ ਦਰਵਿਤ ਹੋ ਗਈਆਂ ਤੇ ਉਹਨਾਂ ਨੇ ਬੂੰਦਾਂ ਦਾ ਰੂਪ ਲੈ ਲਿਆ, ਦਰਵ ਦਾ ਰੂਪ ਲੈ ਲਿਆ। ਗਲਾਸ ਦੀ ਠੰਡੀ ਸਤ੍ਹਾ ਦੇ ਸੰਪਰਕ ਵਿੱਚ ਆਉਣ ਤੇ ਵਾਸ਼ਪਾਂ ਦੀ ਊਰਜਾ ਘਟ ਜਾਂਦੀ ਹੈ। ਅਸੀਂ ਜਾਣਦੇ ਹਾਂ ਬੱਚਿਓ, ਜਦੋਂ ਤਾਪਮਾਨ ਘਟੇ ਤੇ ਗੈਸ ਤੋਂ ਦਰਵ ਅਵਸਥਾ ਬਣ ਜਾਂਦੀ ਹੈ। ਸੋ ਗਲਾਸ ਦੀ ਜਿਹੜੀ ਸਤ੍ਹਾ ਹੈਗੀ ਉਹ ਠੰਡੀ ਹੈ, ਬਰਫ਼ ਦਾ ਪਾਣੀ ਪਿਆ ਹੋਇਆ, ਤੇ ਜਿਹੜੇ ਉਹ ਹਵਾ ਨਾਲ ਛੂਹ ਰਹੀ ਸੀਗੀ, ਉਹ ਜਿਹੜੇ ਜਲ ਵਾਸ਼ਪ ਸੀਗੇ ਉਹਨਾਂ ਦਾ ਤਾਪਮਾਨ ਘਟ ਗਿਆ ਤੇ ਉਹ ਵਾਸ਼ਪ ਤੋਂ ਦਰਵ ਹੋ ਗਏ। ਸੋ ਘਟ ਜਾਂਦੀ ਹੈ ਤੇ ਉਹ ਦਰਵ ਅਵਸਥਾ ਵਿੱਚ ਤਬਦੀਲ ਹੋ ਜਾਂਦੇ ਹਨ ਤੇ ਪਾਣੀ ਦੀਆਂ ਬੂੰਦਾਂ ਦੇ ਰੂਪ ਵਿੱਚ ਨਜ਼ਰ ਆਉਂਦੇ ਹਨ। ਸੋ ਬੱਚਿਓ ਦੇਖੋ, ਇਹ ਹੈਗਾ ਵਿਗਿਆਨ। ਜੇ ਇਹਨੂੰ ਇੱਦਾਂ ਧਿਆਨ ਦੇ ਨਾਲ, ਰੁਚੀ ਦੇ ਨਾਲ ਪੜ੍ਹਿਆ ਜਾਵੇ ਤੇ ਇਹ ਗੱਲਾਂ ਸਾਨੂੰ ਕਦੀ ਵਿਸਰਨਗੀਆਂ ਨਹੀਂ। ਤੇ ਅਸੀਂ ਇੱਕ ਦੋ ਵਾਰ ਪੜ੍ਹਾਂਗੇ, ਦਿਮਾਗ 'ਚ ਬਿਠਾ ਲਾਂਗੇ। ਫਿਰ ਤੁਸੀਂ, ਵੱਡੀ ਗੱਲ ਹੈ, ਮੈਂ ਤੁਹਾਡੇ ਲਈ ਬੜਾ ਸੌਖਾ ਕੰਮ ਕਰ ਦਿੱਤਾ ਤੇ ਮੈਂ ਇਹ ਨਹੀਂ ਕਹਾਂਗਾ ਕਿ ਜਿੱਦਾਂ ਮੈਂ ਲਿਖਿਆ ਤੁਸੀਂ ਇੱਦਾਂ ਹੀ ਲਿਖੋ, ਬਲਕਿ ਤੁਸੀਂ ਯਤਨ ਕਰੋ ਕਿ ਤੁਸੀਂ ਇਹਨਾਂ ਗੱਲਾਂ ਨੂੰ ਸਮਝ ਕੇ ਆਪਣੇ ਸ਼ਬਦਾਂ ਵਿੱਚ ਲਿਖਣ ਦਾ ਅਭਿਆਸ ਵੀ ਕਰੋ। ਉਹਦੇ ਨਾਲ ਤੁਹਾਨੂੰ ਜ਼ਿਆਦਾ ਗੱਲ ਸਮਝ ਆਏਗੀ ਤੇ ਤੁਹਾਨੂੰ ਰੱਟਾ ਨਹੀਂ ਲਾਉਣਾ ਪਏਗਾ, ਤੁਹਾਨੂੰ ਤੋਤਾ ਰਟਨ ਨਹੀਂ ਕਰਨਾ ਪਏਗਾ। ਤੁਸੀਂ ਫਿਰ ਗੱਲ ਨੂੰ ਸਮਝ ਕੇ ਆਪਣੇ ਹੀ ਸ਼ਬਦਾਂ ਦੇ ਵਿੱਚ ਜਵਾਬ ਜਿਹੜੇ ਲਿਖ ਸਕੋਗੇ ਤੇ ਵਿਗਿਆਨਿਕ ਸਿਧਾਂਤ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।